ਸਤਿ ਸ਼੍ਰੀ ਅਕਾਲ ਦੋਸਤੋ, ਅੱਜ 25 ਦਸੰਬਰ 2023 ਨੂੰ ਦੇਸ਼ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਬਾਸਮਤੀ ਦੇ ਕੀ ਭਾਅ ਰਹੇ ਨੇ, ਇਹਦੇ ਬਾਰੇ ਵਿੱਚ ਜਾਣਕਾਰੀ ਦੇਵਾਂਗੇ। ਸੋ ਸਭ ਤੋਂ ਪਹਿਲਾਂ ਤੁਹਾਨੂੰ ਅਪੀਲ ਹੈ ਕਿ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ ਜੋ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸਾਡੇ ਪੇਜ ਨੂੰ ਫਾਲੋ ਕਰ ਲਿਓ ਜੋ। ਸੋ ਸਭ ਤੋਂ ਪਹਿਲਾਂ ਆਪਾਂ ਸਰਸਾ ਦੀ ਐਲਨਾਬਾਦ ਮੰਡੀ ਦੀ ਗੱਲ ਕਰ ਲੈਂਦੇ ਹਾਂ ਜੀ, ਜਿੱਥੇ ਅੱਜ ਬਾਸਮਤੀ 1509 ਦਾ ਭਾਅ 3850 ਰੁਪਏ ਪ੍ਰਤੀ ਕੁਆਂਟਲ ਰਿਹਾ। ਜੀਂਦ ਦੀ ਜੁਲਾਨਾ ਮੰਡੀ ਦੇ ਵਿੱਚ 1121 4800 ਰੁਪਏ ਪ੍ਰਤੀ ਕੁਆਂਟਲ ਵਿਕੀ ਹੈ ਤੇ ਹਿਸਾਰ ਦੇ ਨਾਰਨੌੜ ਵਿੱਚ ਜਿਹੜਾ 1121 ਦਾ ਭਾਅ ਰਿਹਾ, ਉਹ 4751 ਰੁਪਏ ਪ੍ਰਤੀ ਕੁਆਂਟਲ ਰਿਹਾ। ਸੋਨੀਪਤ ਦੇ ਵਿੱਚ ਜਿਹੜਾ 1121 ਦਾ ਭਾਅ ਰਿਹਾ, ਉਹ 4200 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਜੀਂਦ ਦੀ ਉਚਾਣਾ ਮੰਡੀ ਦੇ ਵਿੱਚ ਜਿਹੜਾ 1121 ਦਾ ਭਾਅ, ਉਹ 4741 ਰੁਪਏ ਪ੍ਰਤੀ ਕੁਆਂਟਲ ਰਿਹਾ। ਇਸੇ ਤਰ੍ਹਾਂ ਹੀ ਆਗਰਾ ਦੇ ਵਿੱਚ 1509 ਦਾ ਭਾਅ 4500 ਰੁਪਏ ਪ੍ਰਤੀ ਕੁਆਂਟਲ ਰਿਹਾ। ਮੇਨਪੁਰੀ ਦੇ ਵਿੱਚ ਜਿਹੜਾ 1509 ਦਾ ਭਾਅ, ਉਹ 3500 ਰੁਪਏ ਪ੍ਰਤੀ ਕੁਆਂਟਲ ਰਿਹਾ। ਤੇ ਜੇਕਰ ਗੱਲ ਕਰੀਏ ਊਨਾ ਦੇ ਪੁਰਵਾ ਦੀ, ਤਾਂ ਇੱਥੇ ਜਿਹੜਾ ਭਾਅ ਰਿਹਾ, ਉਹ 3700 ਰੁਪਏ ਪ੍ਰਤੀ ਕੁਆਂਟਲ ਰਿਹਾ। ਇਸੇ ਤਰ੍ਹਾਂ ਹੀ ਖੈਰ ਮੰਡੀ ਦੇ ਵਿੱਚ ਜਿਹੜਾ 1121 ਦਾ ਭਾਅ, ਉਹ 4351 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਬੂੰਦੀ ਮੰਡੀ ਵਿੱਚ 17 18 ਦਾ ਭਾਅ ਰਿਹਾ 4260 ਤੇ 1847 ਦਾ ਭਾਅ 3825 ਰੁਪਏ ਤੇ 1509 ਦਾ ਭਾਅ ਵੀ 3875 ਰੁਪਏ ਪ੍ਰਤੀ ਕੁਆਂਟਲ ਰਿਹਾ ਇੱਥੇ। ਤੇ ਜੇਕਰ ਗੱਲ ਕਰੀਏ ਅਲੀਗੜ੍ਹ ਮੰਡੀ ਦੀ, ਤਾਂ ਇੱਥੇ ਜਿਹੜਾ 1509 ਦਾ ਭਾਅ, ਉਹ 3725 ਰੁਪਏ ਪ੍ਰਤੀ ਕੁਆਂਟਲ ਜਿਹੜਾ ਰਿਹਾ ਜੀ। ਜੀਂਦ ਮੰਡੀ ਦੇ ਵਿੱਚ 17 18 ਦਾ ਭਾਅ 4650 ਰੁਪਏ ਪ੍ਰਤੀ ਕੁਆਂਟਲ ਰਿਹਾ। ਗੋਹਾਣਾ ਮੰਡੀ ਦੇ ਵਿੱਚ 17 18 4651 ਰੁਪਏ ਪ੍ਰਤੀ ਕੁਆਂਟਲ ਵਿਕੀ ਹੈ ਤੇ ਰਾਣੀਆਂ ਮੰਡੀ ਦੇ ਵਿੱਚ 1401 ਦਾ ਭਾਅ 4751 ਰੁਪਏ ਪ੍ਰਤੀ ਕੁਆਂਟਲ ਜਿਹੜਾ ਰਿਹਾ ਜੀ।